ਪੰਜਾਬ 'ਚ ਖੜੇ ਆ, ਉਹ ਸਾਰਾ ਯੂਪੀ ਬਿਹਾਰ ਐ ਨੂੰ ਦਿਖਾ ਦੇ। ਰਾਮਪੁਰਾ ਸ਼ਹਿਰ ਆ ਮੇਰਾ ਛੋਟਾ ਜਿਹਾ, ਉੱਥੇ ਖੜੇ ਆ। ਇਹ ਸਾਡਾ ਭਰਾ ਗਿੱਲ ਕਲਾਂ ਪਿੰਡ ਆ। ਤੇ ਬਾਈ ਮੈਨੂੰ ਕਹਿੰਦਾ ਤੇਰੀਆਂ ਗੱਲਾਂ ਤੇ ਅਮਲ ਕੀਤਾ ਤੇ ਆਪ ਦੀ ਸਬਜ਼ੀ ਲਾ ਕੇ ਤੇ ਆਪ ਇਹਨੂੰ ਵੇਚਣ ਆਉਂਦਾ। ਇੱਕ ਤਾਂ ਮੇਰੀ ਬੇਨਤੀ ਆ ਪੰਜਾਬੀਓ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੋਈ ਸ਼ਰਮ ਨਹੀਂ ਮੰਨਣੀ ਚਾਹੀਦੀ ਕੰਮ 'ਚ। ਆਪਦੇ ਹੱਥੀਂ ਕੰਮ ਕਰ ਲਓ, ਸਾਰੇ ਕਰਜ਼ੇ ਕੁਰਜ਼ੇ ਲਹਿ ਜਾਣੇ ਆ, ਸਾਰੀਆਂ ਡਿਪਰੈਸ਼ਨਾਂ, ਟੈਨਸ਼ਨਾਂ, ਸਭ ਚਿੰਤਾਵਾਂ ਦੂਰ ਹੋ ਜਾਣੀਆਂ ਨੇ, ਸੌਖੇ ਜਵਾਕ ਪਾਲ ਲਓਗੇ। ਭਾਈ ਸੱਚੀ ਦੱਸੀ, ਇੱਕ ਵੇਲੇ ਆਉਣਾ ਕਿ ਅਹ, ਦੋਨੇ ਵੇਲੇ?
ਚਾਰ ਚਾਰ ਵਜੇ ਆਉਣਾ ਬਈ।
ਚਾਰ ਵਜੇ ਆਉਣਾ।
ਸਕੂਲ ਗੱਡੀ ਚਲਾਉਣਾ ਪਹਿਲਾਂ ਮੈਂ, ਤੜਕੇ ਤੜਕੇ ਮੈਂ ਤਾਂ ਸਕੂਲ ਜਾਂਦਾ ਬਈ।
ਪਹਿਲਾਂ ਗੱਡੀ ਚਲਾਉਣਾ? ਹਾਂ, ਪਹਿਲਾਂ ਸਕੂਲ ਵੈਨ ਚਲਾਉਣਾ।
ਤਿੰਨ ਵਜੇ ਘਰੇ ਜਾ ਕੇ ਸਾਢੇ ਤਿੰਨ ਵਜੇ ਮੈਂ ਸਬਜ਼ੀ ਸੁਬਜ਼ੀ ਲੋਡ ਕਰਕੇ ਤੋੜਨਾ, ਆਪਣਾ ਛੋਟਾ ਮੁੰਡਾ ਵੇ ਦੋ ਤੋੜਦਾ ਘਰੇ।
ਤੇ ਅੱਛਾ, ਕਿੰਨੇ ਦੀ ਸਬਜ਼ੀ ਵੇਚ ਜਾਂਦਾ?
ਮੈਂ ਸੱਤ ਅੱਠ ਸੌ ਦੀ ਵੇਚ
ਸੱਤ ਅੱਠ ਸੌ ਰੁਪਏ ਦੀ ਵੇਚ ਦਿੰਦਾ ਰੋਜ਼ ਦੀ।
ਵੇਚ ਦਿੰਦਾ ਰੋਜ਼। ਹਾਂ, ਮੈਂ ਲੈ ਕੇ ਨਹੀਂ ਮੁੜ ਕੇ ਨਹੀਂ ਜਾਂਦਾ, ਮੈਂ ਸਾਰਾ ਵੇਚ ਕੇ ਜਾਂਦਾ।
ਅੱਛਾ, ਜਿੰਨਾ ਲੈਣਾ ਵਿਕ ਜਾਂਦਾ।
ਹਾਂ, ਸਾਰਾ ਬੋਝ ਵੇਚ ਕੇ ਜਾਂਦਾ। ਅੱਧਾ ਘੰਟਾ ਵੱਧ ਲਾ ਜਾਂਦਾ, ਉਹੀ ਵੇਚ ਜਾਂਦਾ।
ਹਾਂ, ਚਾਰ ਵਜੇ ਆਇਆ ਮੰਨ ਲਾ ਛੇ ਸੱਤ ਵਜੇ ਮੁੜ ਜਾਂਦਾ, ਅੱਠ ਵਜੇ, ਨੌ ਸਾਢੇ ਨੌ ਤੱਕ ਖੜਾ ਰਹਿੰਦਾ ਇੱਥੇ।
ਨਾ, ਨੌ ਸਾਢੇ ਨੌ ਵਜੇ। ਹਾਂ।
ਸੋ ਮੇਰਾ ਕਹਿਣ ਦਾ ਭਾਵ ਇੱਕ ਤਾਂ ਇਹ ਸੀਗਾ ਵੀ ਬਾਈ ਆਪਦੇ ਹੱਥੀਂ ਕਿਰਤ ਕਰੋ। ਮੈਂ ਬਹੁਤ ਵਾਰੀ ਸਮਝਾਇਆ ਵੀ ਸੜਕਾਂ ਦੇ ਪੈਸੇ ਐਵੇਂ ਨਹੀਂ ਕਹਿੰਦੇ ਬਈ ਇਹ ਵੀ ਸੜਕਾਂ ਦੇ ਪੈਸੇ ਆ ਪੰਜਾਬ ਦੇ। ਆ ਦੇਖੋ, ਆ ਸੜਕ ਹੀ ਆ, ਸੜਕ ਦੇ ਕਿਨਾਰੇ ਤੇ ਖੜੇ ਆ ਸਾਰੇ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਦੀਆਂ ਦਿਹਾੜੀਆਂ ਪਾਉਂਦੇ ਆ ਸਾਰੇ ਖੜੇ ਇੱਥੇ ਰਾਮਪੁਰੇ। ਮੇਰੇ ਸ਼ਹਿਰ ਦੇ ਵਿੱਚ ਜਿੰਨੇ ਆ ਰੇਹੜੀਆਂ ਵਾਲੇ ਆ, ਆਪਦੇ ਪਲਾਟ ਲੈ ਕੇ ਆਪਦੀਆਂ ਵਧੀਆ ਕੋਠੀਆਂ ਪਾਈ ਬੈਠੇ ਆ ਤੇ ਪੂਰੇ ਕਾਰੋਬਾਰ ਤੋਰੀ ਬੈਠੇ ਆ, ਸਿਰਫ ਇਹਨਾਂ ਰੇਹੜੀਆਂ ਦੇ ਸਿਰ ਤੇ। ਸਾਨੂੰ ਸ਼ਰਮ ਆਉਂਦੀ ਹੈ। ਦੂਜੀ ਗੱਲ, ਦੂਜੀ ਬੇਨਤੀ ਹੋਰ ਸੁਣ ਲਓ। ਜਦੋਂ ਬਾਜ਼ਾਰ 'ਚ ਖੜਦੇ ਹੁੰਦੇ ਹੋ ਨਾ, ਆਸੇ-ਪਾਸੇ ਨਿਗਾਹ ਮਾਰ ਲਿਆ ਕਰੋ ਵੀ ਸਾਡੇ ਕੋਈ ਪੰਜਾਬੀ ਭਰਾ ਦੀ ਕੋਈ ਦੁਕਾਨ, ਕੋਈ ਰੇਹੜੀ, ਕੋਈ ਸਮਾਨ ਵੇਚਣ ਵਾਲਾ ਸਾਡਾ ਪੰਜਾਬੀ ਭਰਾ ਹੈਗਾ, ਤਾਂ ਘੱਟੋ ਘੱਟ ਕੋਸ਼ਿਸ਼ ਕਰਿਆ ਕਰੋ ਵੀ ਆਪਣੇ ਭਰਾ ਨੂੰ ਆਪਾਂ ਉਹ ਤੋਂ ਸਮਾਨ ਲੈ ਕੇ ਆਪਣੇ ਪੰਜਾਬੀ ਭਰਾਵਾਂ ਨੂੰ ਪੈਰਾਂ ਤੇ ਖੜੇ ਕਰੀਏ। ਹਾਲਾਤ ਸਾਡੇ ਵੀ ਕੋਈ ਬਹੁਤੇ ਚੰਗੇ ਨਹੀਂ। ਅੱਸੀ ਪਰਸੈਂਟ ਕਿਸਾਨੀ ਆ ਜਿਹੜੀ ਉਹ ਕਰਜ਼ੇ ਦੀ ਮਾਰ ਹੇਠ ਆ, ਤੇ ਛੋਟੀ ਕਿਸਾਨੀ ਆ ਪੰਜ ਪੰਜ ਚਾਰ ਚਾਰ ਏਕੜਾਂ ਵਾਲੀ, ਬਹੁਤ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ ਭਰਾਵੋ। ਸੋ ਇਸ ਕਰਕੇ ਮੇਰੀ ਬੇਨਤੀ ਆ, ਆਪਾਂ ਉਹਨਾਂ ਆਪਣੇ ਭਰਾਵਾਂ ਨੂੰ ਬਰਾਬਰ ਖੜੇ ਕਰਕੇ ਜਿੰਨਾ ਵੀ ਕੋਈ ਸਮਾਨ ਲੈਣਾ ਬਾਜ਼ਾਰ ਚੋਂ, ਕੋਈ ਦੁਕਾਨ ਤੋਂ ਲੈਣੇ ਆ, ਆਪਣਾ ਦੇਖਿਆ ਕਰੋ ਪੰਜਾਬੀ ਭਰਾ ਦੀ ਦੁਕਾਨ ਵੀ ਇੱਥੇ ਰੇਹੜੀ ਵਾਲਾ ਕੋਈ ਆਪਣਾ ਪੰਜਾਬੀ ਹੈ, ਤਾਂ ਆਪਣੇ ਲੋਕਾਂ ਨੂੰ ਤਰਜੀਹ ਦੇ ਕੇ ਆਪਣੇ ਲੋਕਾਂ ਨੂੰ ਪੈਰਾਂ ਤੇ ਖੜੇ ਕਰੋ। ਸੋ ਇਹ ਸਿੱਖਿਆ ਲਓ। ਦਿਨੇ ਬਾਈ ਵੈਨ ਚਲਾਉਂਦਾ, ਚਾਰ ਵਜੇ ਤੋਂ ਬਾਅਦ ਆ ਕੇ ਅੱਠ ਸੌ ਨੌ ਸੌ ਹਜ਼ਾਰ ਰੁਪਏ ਦੀ ਸਬਜ਼ੀ ਵੇਚ ਕੇ ਘਰੇ ਜਾਓ। ਕੋਈ ਚਿੰਤਾ ਹੈਗੀ?
ਨਾ ਬਈ, ਜਮਾਂ ਹੀ ਨਹੀਂ।
ਠੀਕ।
ਬਾਈ ਐਸੀ ਕਾ।